ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗਨ। B Praak ਦੇ ਵੱਲੋਂ Diljit Dosanjh ਦੇ ਖਿਲਾਫ ਇੱਕ ਪੋਸਟ ਸਾਂਝੀ ਕੀਤੀ ਗਈ ਸੀਗੀ ਤੇ ਉਸ ਤੋਂ ਬਾਅਦ ਹੁਣ B Praak ਨੇ ਆਪਣੇ Social Media ਅਕਾਊਂਟ ਤੋਂ ਸਾਰੀਆਂ ਹੀ ਤਸਵੀਰਾਂ, ਸਾਰੀਆਂ ਹੀ ਫੋਟੋਜ਼ ਜਿਹੜੀਆਂ ਨੇ ਉਹ Delete ਕਰ ਦਿੱਤੀਆਂ ਨੇ। ਫੈਨਸ ਵੀ ਇਸ ਵੇਲੇ ਚਰਚਾ ਕਰ ਰਹੇ ਨੇ ਵੀ ਕੀ Diljit Dosanjh ਨੂੰ ਕਮੈਂਟ ਕਰਨ ਤੋਂ ਬਾਅਦ B Praak ਨੇ ਇਹ ਫੈਸਲਾ ਲਿਆ ਕਿ ਕਿਤੇ ਉਹਨਾਂ ਦਾ ਅਕਾਊਂਟ ਬੰਦ ਨਾ ਕਰ ਦਿੱਤਾ ਜਾਵੇ ਤੇ ਮੈਂ ਖੁਦ ਹੀ ਸਾਰੀਆਂ ਫੋਟੋਜ਼, ਸਾਰੀਆਂ ਵੀਡੀਓਜ਼ ਜਿਹੜੀਆਂ ਨੇ Delete ਕਰ ਦਿੰਦਾ। ਸਭ ਤੋਂ ਪਹਿਲਾਂ B Praak ਦੀ ਜਿਹੜੀ ਕਮੈਂਟ ਸੀਗਾ Diljit Dosanjh ਦੇ ਖਿਲਾਫ, ਉਹ ਦੱਸ ਦਿੰਦੇ ਹਾਂ। B Praak ਲਿਖਦੇ ਸੀਗੇ, ਕਈ ਆਰਟਿਸਟ ਆਪਣਾ ਜ਼ਮੀਰ ਹੀ ਵੇਚ ਚੁੱਕੇ ਨੇ, ਫਿੱਟੇ ਮੂੰਹ ਤੁਹਾਡੇ। B Praak ਦਾ ਇਹ ਕਮੈਂਟ ਸਿੱਧਾ ਸਿੱਧਾ Diljit Dosanjh ਨੂੰ ਸੀਗਾ। ਸਰਦਾਰ ਜੀ 3 ਦੇ ਭਾਰੀ ਵਿਰੋਧ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਸ ਫਿਲਮ ਦਾ ਭਾਰੀ ਵਿਰੋਧ ਚੱਲ ਰਿਹਾ ਸੀਗਾ ਤੇ ਇਸ ਫਿਲਮ ਨੂੰ ਭਾਰਤ ਦੇ ਵਿੱਚ ਰਿਲੀਜ਼ ਹੋਣ ਤੇ ਰੋਕ ਵੀ ਲਗਾਈ ਗਈ ਸੀਗੀ। ਕਈ ਪੰਜਾਬੀ ਇੰਡਸਟਰੀ ਦੇ ਕਲਾਕਾਰ ਜਿਹੜੇ ਦਿਲਜੀਤ ਦੇ ਹੱਕ ਦੇ ਵਿੱਚ ਵੀ ਆਉਂਦੇ ਹੋਏ ਨਜ਼ਰ ਆਏ, ਪਰ ਉੱਥੇ ਹੀ ਦਿਲਜੀਤ ਦੇ ਖਿਲਾਫ ਵੀ ਬਹੁਤ ਸਾਰੇ ਕਲਾਕਾਰ ਜਿਹੜੇ ਉਹ ਨਜ਼ਰ ਆਏ ਤੇ ਉਹਨਾਂ ਦੇ ਵਿੱਚੋਂ B Praak ਵੀ ਇੱਕ ਸਨ। ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਜੋ ਸਿੱਧਾ ਸਿੱਧਾ Diljit Dosanjh ਨੂੰ ਟਾਰਗੇਟ ਕਰ ਰਹੀ ਸੀਗੀ। ਬਿਨਾਂ ਨਾਂ ਲਿੱਤੇ ਉਹਨਾਂ ਨੇ ਇਹ ਜਿਹੜੀ ਪੋਸਟ ਸੀ ਆਪਣੇ Social Media ਅਕਾਊਂਟ ਤੇ ਸਾਂਝੀ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਚਾਨਕ ਹੀ B Praak ਦੇ Social Media ਅਕਾਊਂਟ ਤੋਂ ਸਾਰੀਆਂ ਤਸਵੀਰਾਂ, ਸਾਰੀਆਂ ਵੀਡੀਓਜ਼ ਉਹ ਖੁਦ Delete ਕਰ ਦਿੰਦੇ ਨੇ ਤੇ ਇੱਕ ਹੋਰ ਸਟੋਰੀ ਸਾਂਝੀ ਕਰਦੇ ਨੇ ਜਿਸ ਦੇ ਵਿੱਚ ਉਹ ਲਿਖਦੇ ਨੇ, "Profile under construction. See you soon. Instagram will be back with something better, better in everything." ਸਾਰੀਆਂ ਪੋਸਟਾਂ, ਵੀਡੀਓਜ਼ Delete ਕਰਨ ਤੋਂ ਬਾਅਦ B Praak ਨੇ ਆਪਣੇ Social Media ਅਕਾਊਂਟ ਤੇ ਆਪਣੇ ਫੈਨਸ ਨੂੰ ਇਹ ਜਾਣਕਾਰੀ ਵੀ ਦਿੱਤੀ ਸੀਗੀ ਕਿ ਸੀ you ਸੂਨ, ਜਲਦੀ ਮਿਲਾਂਗੇ, ਸਭ ਕੁਝ ਚੰਗਾ ਹੋਵੇਗਾ। ਜੋ ਉਹਨਾਂ ਦੀਆਂ ਪੋਸਟਾਂ ਹੋਣਗੀਆਂ, ਜੋ ਤਸਵੀਰਾਂ ਹੋਣਗੀਆਂ, ਇੱਥੇ ਉਹਨਾਂ ਨੇ ਜ਼ਿਕਰ ਕੀਤਾ। B Praak ਦੀ ਇਹ ਪੋਸਟ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਸੀ you ਸੂਨ ਇੰਸਟਾਗ੍ਰਾਮ, ਆਪਣੇ ਫੈਨਸ ਦੇ ਲਈ ਇਹ ਸੁਨੇਹਾ ਉਹਨਾਂ ਨੇ ਦਿੱਤਾ ਸੀਗਾ ਕਿ ਮੈਂ ਜਲਦ ਹੀ ਇੰਸਟਾਗ੍ਰਾਮ ਤੇ ਵਾਪਸ ਆਉਂਗਾ ਔਰ ਬੈਟਰ ਚੀਜ਼ਾਂ ਦੇ ਨਾਲ, ਹਰ ਚੀਜ਼ ਇੱਕ ਬੈਟਰ ਤਰੀਕੇ ਦੇ ਨਾਲ ਲੈ ਕੇ ਹੁਣ ਮੈਂ ਇੰਸਟਾਗ੍ਰਾਮ ਤੇ ਵਾਪਸ ਆਉਂਗਾ। ਇੱਕ ਦਿਨ ਪਹਿਲਾਂ B Praak Diljit ਨੂੰ ਟਾਰਗੇਟ ਕਰਦੇ ਹੋਏ ਆਪਣੇ Social Media ਅਕਾਊਂਟ ਤੇ ਪੋਸਟ ਸਾਂਝੀ ਕਰਦੇ ਨੇ ਤੇ ਉਸ ਤੋਂ ਬਾਅਦ ਆਪਣੇ Social Media ਅਕਾਊਂਟ ਤੋਂ ਹਰ ਇੱਕ ਪੋਸਟ, ਹਰ ਇੱਕ ਵੀਡੀਓ ਜਿਹੜੀ ਹੈ ਉਹ Delete ਕਰ ਦਿੰਦੇ ਨੇ ਤੇ ਫਿਰ ਉਸ ਤੋਂ ਬਾਅਦ ਹਾਲੇ ਤੱਕ B Praak ਦੇ Social Media ਤੇ ਜ਼ੀਰੋ ਪੋਸਟ ਸ਼ੋ ਹੋ ਰਹੀ ਹੈ। ਫੈਨਸ ਦੇ ਵੱਲੋਂ ਇਹ ਚਰਚਾ ਲਗਾਤਾਰ ਚੱਲ ਰਹੀ ਹੈ ਕਿ B Praak ਨੇ ਪਹਿਲਾਂ Diljit Dosanjh ਨੂੰ ਟਾਰਗੇਟ ਕੀਤਾ ਤੇ ਹੁਣ ਉਹਨਾਂ ਨੇ ਆਪਣੇ ਹੀ Social Media ਅਕਾਊਂਟ ਤੋਂ ਹਰ ਇੱਕ ਪੋਸਟ Delete ਕਰ ਦਿੱਤੀ ਹੈ। ਆਪਣੇ ਫੈਨਸ ਨੂੰ ਕਹਿ ਦਿੱਤਾ ਹੈ ਕਿ ਮੈਂ ਜਲਦ ਹੀ ਇੰਸਟਾਗ੍ਰਾਮ ਤੇ ਵਾਪਸ ਆਉਂਗਾ, ਪਰ ਉਸ ਦੇ ਵਿੱਚ ਸਾਰਾ ਕੁਝ ਬੈਟਰ ਤਰੀਕੇ ਦੇ ਨਾਲ ਹੋਵੇਗਾ। ਕੀ ਲੱਗਦਾ ਕਿ B Praak ਨੂੰ ਦਿਲਜੀਤ ਦੇ ਵੱਲੋਂ ਕੁਝ ਕਿਹਾ ਗਿਆ ਜਾਂ ਦਿਲਜੀਤ ਦੇ ਫੈਨਸ ਦੇ ਵੱਲੋਂ ਪਰਸਨਲ ਮੈਸੇਜੇਸ ਭੇਜੇ ਗਏ ਜਾਂ ਟੀਮਸ ਦੇ ਵੱਲੋਂ ਕੁਝ ਅਜਿਹਾ ਕਿਹਾ ਗਿਆ? ਕਿਉਂਕਿ ਗੁਰੂ ਰੰਧਾਵਾ ਨੇ ਵੀ ਐਕਸ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਸੀਗੀ ਜਿਸ ਦੇ ਵਿੱਚ ਦਿਲਜੀਤ ਨੂੰ ਟਾਰਗੇਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਗੁਰੂ ਰੰਧਾਵਾ ਦਾ ਜਿਹੜਾ ਟਵਿੱਟਰ ਅਕਾਊਂਟ ਸੀਗਾ, ਉਹ ਬੰਦ ਕਰ ਦਿੱਤਾ ਗਿਆ ਸੀਗਾ ਕੁਝ ਹੀ ਸਮੇਂ ਦੇ ਵਿੱਚ, ਤੇ ਹੁਣ ਸੇਮ B Praak ਦੇ ਨਾਲ ਵੀ ਹੁੰਦਾ ਹੋਇਆ ਵਿਖਾਈ ਦੇ ਰਿਹਾ। ਇੱਕ ਦਿਨ ਪਹਿਲਾਂ B Praak Diljit ਨੂੰ ਟਾਰਗੇਟ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੋਂ ਸਾਰੀਆਂ ਹੀ ਪੋਸਟਾਂ ਡਿਲੀਟ ਕਰ ਦਿੰਦੇ ਨੇ ਤੇ ਆਪਣੇ ਫੈਨਸ ਨੂੰ ਇਹ ਕਹਿੰਦੇ ਨੇ ਕਿ ਜਲਦ ਹੀ ਵਾਪਸੀ ਕਰਾਂਗਾ ਇੰਸਟਾਗ੍ਰਾਮ ਤੇ, ਪਰ ਹਰ ਚੀਜ਼ ਦੇ ਵਿੱਚ ਕੁਝ ਨਾ ਕੁਝ ਪੋਜ਼ਿਟਿਵ ਹੋਏਗਾ, ਕੁਝ ਨਾ ਕੁਝ ਨਵਾਂ ਹੋਏਗਾ, ਸਾਰੀਆਂ ਚੀਜ਼ਾਂ ਬਦਲ ਜਾਣਗੀਆਂ। ਕੀ ਬਦਲੇਗਾ? ਕੀ ਨਵਾਂ B Praak ਲੈ ਕੇ ਆ ਰਹੇ ਨੇ? ਕੀ ਅਜਿਹਾ ਹੋਇਆ ਕਿ B Praak ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਸਾਰੀਆਂ ਹੀ ਪੋਸਟ ਡਿਲੀਟ ਕਰਨੀਆਂ ਪਈਆਂ? ਫਿਰ ਸਵਾਲ ਬਾਰ-ਬਾਰ ਇਹੀ ਉੱਠਦਾ ਕਿ ਦਿਲਜੀਤ ਨੂੰ ਟਾਰਗੇਟ ਕੀਤਾ, ਉਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਲਿਆ। ਉੱਥੇ ਹੀ ਗੁਰੂ ਰੰਧਾਵਾ ਨੇ ਟਵੀਟ ਕੀਤਾ ਸੀਗਾ ਤੇ ਉਹਨਾਂ ਦਾ ਟਵਿੱਟਰ ਅਕਾਊਂਟ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀਗਾ, ਤੇ ਹੁਣ B Praak ਦੇ ਵੱਲੋਂ ਵੀ ਸੇਮ ਚੀਜ਼ ਕੀਤੀ ਗਈ ਹੈ। ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਸਾਰੀਆਂ ਪੋਸਟ ਡਿਲੀਟ ਕਰ ਦਿੱਤੀਆਂ ਗਈਆਂ ਨੇ। ਆਪਣੇ ਫੈਨਸ ਨੂੰ ਇਹ ਜ਼ਰੂਰ ਦੱਸਿਆ ਕਿ ਜਲਦ ਉਹ ਇੰਸਟਾਗ੍ਰਾਮ ਤੇ ਵਾਪਸੀ ਕਰਨਗੇ ਤੇ ਕੁਝ ਨਵੀਆਂ ਚੀਜ਼ਾਂ ਦੇ ਨਾਲ, ਪੋਜ਼ਿਟਿਵ ਚੀਜ਼ਾਂ ਹੋਣਗੀਆਂ। ਕੀ ਲੱਗਦਾ ਹੈ? ਤੁਸੀਂ ਵੀ ਇਹ ਸਾਰੀਆਂ ਚੀਜ਼ਾਂ ਵੇਖੀਆਂ, ਸੋਸ਼ਲ ਮੀਡੀਆ ਅਕਾਊਂਟ ਤੇ ਬਹੁਤ ਜ਼ਿਆਦਾ ਐਕਟਿਵ ਰਹਿੰਦੇ ਨੇ B Praak, ਆਏ ਦਿਨ ਕੁਝ ਨਾ ਕੁਝ ਸਾਂਝਾ ਕਰਦੇ ਰਹਿੰਦੇ ਨੇ, ਪਰ ਹੁਣ ਇੱਕਦਮ ਇੰਸਟਾਗ੍ਰਾਮ ਉਹਨਾਂ ਦਾ ਜਿਹੜਾ ਹੈ ਜ਼ੀਰੋ ਪੋਸਟ ਸ਼ੋ ਕਰ ਰਿਹਾ ਹੈ। ਉਹਨਾਂ ਦੇ ਫੈਨਸ ਵੀ ਇਸ ਵੇਲੇ ਚਰਚਾ ਕਰ ਰਹੇ ਨੇ ਕਿ ਦਿਲਜੀਤ ਨੂੰ ਟਾਰਗੇਟ ਕਰਨ ਤੋਂ ਬਾਅਦ ਕਿਉਂ B Praak ਨੇ ਅਜਿਹਾ ਫੈਸਲਾ ਲਿਆ। ਕਾਫੀ ਸਵਾਲ ਉੱਠ ਰਹੇ ਨੇ। ਉਡੀਕ ਇਹੀ ਹੋਏਗੀ ਕਿ B Praak ਹੁਣ ਕਦ ਤੱਕ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਕੁਝ ਪੋਸਟ ਕਰਦੇ ਨੇ, ਕਿਹੋ ਜੀ ਪੋਸਟ ਹੋਵੇਗੀ, ਕਿਉਂਕਿ ਉਹਨਾਂ ਨੇ ਕਿਹਾ ਕਿ ਕੁਝ ਨਵਾਂ ਹੋਵੇਗਾ, ਚੇਂਜਸ ਹੋਣਗੇ। ਦੇਖਣਾ ਹੀ ਹੋਵੇਗਾ ਕਿ B Praak ਦਾ ਕੋਈ ਹੋਰ ਬਿਆਨ ਸਾਹਮਣੇ ਆਉਂਦਾ ਹੈ, ਕਿਉਂ ਉਹਨਾਂ ਨੇ ਤਸਵੀਰਾਂ ਜਿਹੜੀਆਂ ਨੇ ਆਪਣੇ ਇੰਸਟਾਗ੍ਰਾਮ ਤੋਂ ਡਿਲੀਟ ਕੀਤੀਆਂ ਨੇ। ਤੁਹਾਡੀ ਕੀ ਰਾਏ ਹੈ? ਜਿਹੜੇ B Praak ਨੂੰ ਫੋਲੋ ਕਰਦੇ ਨੇ, ਜਿਹੜੇ ਉਹਨਾਂ ਦੇ ਫੈਨਸ ਨੇ, ਕੀ ਲੱਗਦਾ ਕਿ Diljit Dosanjh ਨੂੰ ਟਾਰਗੇਟ ਕਰਨ ਤੋਂ ਬਾਅਦ ਉਹਨਾਂ ਦੇ ਵੱਲੋਂ ਕੋਈ ਐਕਸ਼ਨ ਲਿਆ ਗਿਆ ਜਾਂ ਕਿਸੇ ਦੇ ਵੱਲੋਂ ਕੋਈ ਐਕਸ਼ਨ ਲਿਆ ਗਿਆ B Praak ਦੇ ਉੱਪਰ ਕਿ ਉਹਨਾਂ ਨੇ ਆਪਣਾ ਸੋਸ਼ਲ ਮੀਡੀਆ ਅਕਾਊਂਟ ਜਿਹੜਾ ਬਿਲਕੁਲ ਜ਼ੀਰੋ ਪੋਸਟ ਕਰ ਦਿੱਤਾ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।